ਤੇ ਇਸ ਵਕਤ ਦੀ ਵੱਡੀ ਖਬਰ ਦਾ ਰੁਖ ਕਰ ਲੈਂਦੇ ਹਾਂ। ਕਿਸਾਨ shubkaran ਦੀ ਮੌਤ ਮਾਮਲੇ ਦੇ ਨਾਲ ਜੁੜੀ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ। ਚੰਡੀਗੜ੍ਹ ਦੇ ਵਿੱਚ ਜਾਂਚ ਕਮੇਟੀ ਕਿਸਾਨਾਂ ਦੇ ਬਿਆਨ ਦਰਜ ਕਰੇਗੀ। ਦੱਸਦੇ ਕਿ ਸਾਬਕਾ ਜੱਜ ਜੈਸ਼ਰੀ ਠਾਕੁਰ ਦੀ ਅਗਵਾਈ ਵਾਲੀ ਕਮੇਟੀ ਜਾਂਚ ਕਰ ਰਹੀ ਹੈ ਤਾਂ ਐਲਓਪੀ ਪ੍ਰਤਾਪ ਬਾਜਵਾ ਵੱਲੋਂ ਪਟੀਸ਼ਨ ਪਾਈ ਜਾਣ ਤੋਂ ਬਾਅਦ ਇਹ ਕਮੇਟੀ ਬਣਾਈ ਗਈ ਸੀ। ਦੱਸਦੇ ਕਿ ਕਮੇਟੀ ਨੇ ਪਹਿਲਾਂ 18 ਮਾਰਚ ਨੂੰ ਝੜਪ ਵਾਲੀ ਥਾਂ ਤੇ ਦੌਰਾ ਵੀ ਕੀਤਾ ਸੀ। ਤੇ ਇਸ ਵਕਤ ਦੀ ਵੱਡੀ ਖਬਰ ਹੈ, ਕਿਸਾਨ shubkaran ਦੀ ਮੌਤ ਦੇ ਨਾਲ ਜੁੜੀ ਇਹ ਵੱਡੀ ਖਬਰ ਆ ਰਹੀ ਹੈ। ਅੱਜ ਚੰਡੀਗੜ੍ਹ ਦੇ ਵਿੱਚ ਜਾਂਚ ਕਮੇਟੀ ਕਿਸਾਨਾਂ ਦੇ ਬਿਆਨ ਦਰਜ ਕਰੇਗੀ। ਖਬਰ ਤੇ ਵਧੇਰੇ ਜਾਣਕਾਰੀ ਦੇ ਲਈ ਸਾਡੇ ਸਹਿਯੋਗੀ ਰੋਹਿਤ ਬਾਂਸਲ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਜੀ ਰੋਹਿਤ, ਕਿਸਾਨ shubkaran ਦੀ ਮੌਤ ਦਾ ਮਾਮਲਾ ਬੇਹੱਦ ਮਾਮਲਾ ਗਰਮਾਇਆ ਹੋਇਆ, ਤਾਂ ਅੱਜ ਚੰਡੀਗੜ੍ਹ ਦੇ ਵਿੱਚ ਜਾਂਚ ਕਮੇਟੀ ਕਿਸਾਨਾਂ ਦੇ ਬਿਆਨ ਦਰਜ ਕਰੇਗੀ, ਕੀ ਕੁਝ ਜਾਣਕਾਰੀ ਹੈ?
ਹਾਂਜੀ ਬਿਲਕੁਲ, ਪਿਛਲੇ ਦਿਨਾਂ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਸੀ, ਜਿਸ ਦੇ ਵਿੱਚ ਇਹ ਪਤਾ ਕਰਨ ਦੇ ਲਈ ਕਿਹਾ ਗਿਆ ਸੀ ਕਿ shubkaran ਦੀ ਮੌਤ ਦੇ ਕਾਰਨ ਕੀ ਰਹੇ ਆ ਔਰ ਜਿਹੜੀ ਉਸ ਦਿਨ ਹਿੰਸਾ ਹੋਈ ਆ ਉਸ ਦੇ ਪਿੱਛੇ ਕਿਹੜੇ ਲੋਕ ਜ਼ਿੰਮੇਵਾਰ ਆ। ਤਾਂ ਇਸ ਨੂੰ ਲੈ ਕੇ 18 ਅਪ੍ਰੈਲ ਨੂੰ ਜਿਸ ਜਗ੍ਹਾ ਦੇ ਉੱਪਰ ਇਹ ਪੂਰੀ ਝੜਪ ਹੁੰਦੀ ਆ ਉਸ ਜਗ੍ਹਾ ਦੇ ਉੱਪਰ ਦਾ ਦੌਰਾ ਜਿਹੜਾ ਉਹ ਵੀ ਕੀਤਾ ਗਿਆ ਔਰ ਨਾਲ ਦੀ ਨਾਲ ਜਿਹੜਾ ਕਹਿ ਲਈਏ ਕਿ PWD guest house ਜਿਹੜਾ ਨਿਰਮਾਣ ਹੈਗਾ ਉਸ ਜਗ੍ਹਾ ਦੇ ਉੱਪਰ ਵੀ ਜਿਹੜੀ ਕਮੇਟੀ ਹੈ ਬੈਠੀ ਕਿ ਜੇਕਰ ਕਿਸੇ ਨੇ ਕੋਈ ਬਿਆਨ ਦਰਜ ਕਰਵਾਉਣੇ ਆ ਤਾਂ ਕਰਾ ਸਕਦੇ ਆ। ਪਰ ਪੰਜਾਬ ਦੇ ਜ਼ਿਆਦਾਤਰ ਕਿਸਾਨ ਸੀ ਜਿਹੜੇ ਉਹ ਉਸ ਜਗ੍ਹਾ ਤੇ ਨਹੀਂ ਪਹੁੰਚ ਸਕੇ। ਉਸ ਦਾ ਕਾਰਨ ਇਹ ਸੀ ਕਿ ਸ਼ਾਇਦ ਜੇਕਰ ਹਰਿਆਣਾ 'ਚ ਗਏ ਤਾਂ ਹਰਿਆਣਾ ਤੇ ਜਾਣ ਦੇ ਉੱਤੇ ਉਹਨਾਂ ਤੇ ਕੋਈ ਪਰਚਾ ਦਰਜ ਕੀਤਾ ਜਾ ਸਕਦਾ ਜਾਂ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਅਜਿਹੇ ਦੇ ਵਿੱਚ ਕਮੇਟੀ ਦੇ ਸਾਹਮਣੇ ਇੱਕ ਬੇਨਤੀ ਕੀਤੀ ਗਈ ਸੀ ਕਿ ਇਹ ਕਮੇਟੀ ਹੈ ਜਿਹੜੀ ਇੱਕ ਕਿਸੇ ਅਜਿਹੀ ਥਾਂ ਦੇ ਉੱਪਰ ਜਿਹੜੀ ਨਿਰਪੱਖ ਹੋਵੇ ਔਰ ਦੂਸਰੀ ਚੀਜ਼ ਕਿ ਕੋਈ ਪੰਜਾਬ ਦੇ ਹਿੱਸੇ ਵਾਲੀ ਜਗ੍ਹਾ ਹੋਵੇ, ਉਸ ਜਗ੍ਹਾ ਦੇ ਉੱਪਰ ਬਿਆਨ ਦਰਜ ਕਰਵਾਏ ਜਾਣ ਤਾਂ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਵੀ ਆਪਣੇ ਬਿਆਨ ਦਰਜ ਕਰਵਾ ਸਕਣ। ਤਾਂ ਅੱਜ ਜਿਹੜੀ ਕਮੇਟੀ ਹੈਗੀ ਦੁਪਹਿਰ 2:30 ਵਜੇ ਪੰਜਾਬ ਦੇ ਜਿਹੜੇ ਕਹੀਏ ਕਿ ਰਾਜਧਾਨੀ ਚੰਡੀਗੜ੍ਹ ਦੇ ਅੰਦਰ ਜਿਹੜਾ ਕਿਸਾਨ ਭਵਨ ਬਣਿਆ ਹੋਏਗਾ ਉਸ ਜਗ੍ਹਾ ਦੇ ਉੱਪਰ ਇਹ ਕਮੇਟੀ ਬੈਠੇਗੀ। ਜੇਕਰ ਕਿਸੇ ਵੀ ਵਿਅਕਤੀ ਦੇ ਵੱਲੋਂ ਜਿਹੜੇ ਬਿਆਨ ਨੇ ਉਹ ਦਰਜ ਕਰਵਾਉਣੇ ਚਾਹੁੰਦੇ ਆ ਤਾਂ ਉਹ ਜਿਹੜਾ ਵਿਅਕਤੀ ਆ ਉੱਥੇ ਪਹੁੰਚ ਕੇ ਆਪਣੇ ਬਿਆਨ ਆ ਜਿਹੜੇ ਉਹ ਬਿਨਾਂ ਕਿਸੇ ਡਰ ਭੈ ਦੇ ਦਰਜ ਕਰਵਾ ਸਕਦਾ ਹੈਗਾ ਔਰ ਕਿਸੇ ਵੀ ਕਹੀਏ ਕਿ ਕੋਈ ਕਾਰਵਾਈ ਤੋਂ ਬਿਨਾਂ ਜਿਹੜੇ ਡਰ ਤੇ ਇਹ ਬਿਆਨ ਆ ਦਰਜ ਕੀਤੇ ਜਾ ਸਕਦੇ ਆ। ਤਾਂ ਅੱਜ ਜਿਹੜੀ ਕਮੇਟੀ ਆ ਉਹ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਹੋਏਗੀ ਔਰ ਦੁਪਹਿਰ 2:30 ਵਜੇ ਕੋਈ ਵੀ ਕਿਸਾਨ, ਕੋਈ ਵੀ ਆਮ ਵਿਅਕਤੀ ਜਾਂ ਕੋਈ ਵੀ ਵਿਅਕਤੀ ਜਿਸ ਨੂੰ ਉਸ ਘਟਨਾ ਬਾਰੇ ਕੋਈ ਨੌਲੇਜ ਆ, ਉਸ ਘਟਨਾ ਬਾਰੇ ਕੋਈ ਜਾਣਕਾਰੀ ਰੱਖਦਾ ਜਾਂ ਆਪਣੀ ਕੋਈ ਗੱਲ ਐਡ ਔਨ ਕਰਨੀ ਚਾਹੁੰਦਾ ਤਾਂ ਉਹ ਕਮੇਟੀ ਦੇ ਸਾਹਮਣੇ ਪੇਸ਼ ਹੋ ਕੇ ਆਪਣੀ ਗੱਲ ਕਮੇਟੀ ਦੇ ਸਾਹਮਣੇ ਰੱਖ ਸਕਦਾ ਹੈ। ਜੀ
ਤਾਂ ਬਿਲਕੁਲ ਰੋਹਿਤ, ਜਿਸ ਤਰੀਕੇ ਦੇ ਨਾਲ ਇਸ ਪ੍ਰਦਰਸ਼ਨ ਦੌਰਾਨ ਨੌਜਵਾਨ ਕਿਸਾਨ shubkaran ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ ਸੀ, ਤਾਂ ਲਗਾਤਾਰ ਪਰਿਵਾਰ ਵੀ ਇਨਸਾਫ ਦੀ ਉਡੀਕ ਹਾਲੇ ਤੱਕ ਕਰ ਰਿਹਾ ਹੈ।
ਬਿਲਕੁਲ, ਜੇਕਰ ਹਾਲੇ ਤੱਕ ਜ਼ਿਕਰ ਕੀਤਾ ਜਾਵੇ ਤਾਂ ਜ਼ੀਰੋ FIR ਇਸ ਮਾਮਲੇ ਦੇ ਵਿੱਚ ਦਰਜ ਕੀਤੀ ਜਾਂਦੀ ਹੈ ਔਰ ਅਣਪਛਾਤਿਆਂ ਦੇ ਖਿਲਾਫ ਉਹ FIR ਹੈ ਜਿਹੜੀ ਉਹ ਦਰਜ ਕੀਤੀ ਗਈ ਸੀ। ਖਾਸ ਤੌਰ ਤੇ ਜ਼ਿਕਰ ਇਸ ਕਰਕੇ ਵੀ ਹੋ ਜਾਂਦਾ ਹੈ ਕਿਉਂਕਿ ਸਵਾਲ ਇਹ ਉੱਠੇ ਕਿ ਪੁਲਿਸ ਕਿਸ ਤਰੀਕੇ ਨਾਲ ਅਣਪਛਾਤੀ ਸੀ, ਕਿਉਂਕਿ ਜਿਹੜੇ ਪਰਿਵਾਰ ਆ ਉਹ ਲਗਾਤਾਰ ਇਹ ਡਿਮਾਂਡ ਕਰ ਰਿਹਾ ਸੀਗਾ ਕਿ ਜਿਹੜੀ FIR ਹੈ ਉਹ ਹਰਿਆਣਾ ਦੇ ਮੁੱਖ ਮੰਤਰੀ, ਹਰਿਆਣਾ ਦੇ ਗ੍ਰਹਿ ਮੰਤਰੀ ਦੇ ਖਿਲਾਫ ਕੀਤੀ ਜਾਵੇ, ਪਰ ਅਜਿਹਾ ਨਹੀਂ ਕੀਤਾ ਜਾਂਦਾ ਹੈਗਾ।
ਜੀ
ਔਰ ਇਸੇ ਚੀਜ਼ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ ਲਗਾਤਾਰ ਧਰਨੇ ਪ੍ਰਦਰਸ਼ਨ ਕੀਤੇ ਗਏ, ਜਿਹੜੇ ਸੰਸਕਾਰ ਸੀ ਉਸ ਨੂੰ ਕਰਨ ਤੋਂ ਮਨਾ ਕਰ ਦਿੱਤਾ ਗਿਆ। ਪਰ ਫਿਲਹਾਲ ਦੀ ਘੜੀ ਦੇਖਣਾ ਹੋਏਗਾ ਕਿ ਕਮੇਟੀ ਇਸ ਚੀਜ਼ ਦੇ ਵਿੱਚ ਕੀ Find ਆਊਟ ਕਰਦੀ ਹੈ ਕਿ ਕਿਹੜੇ ਲੋਕ ਸੀ ਜਿਹੜੇ ਇਸ ਚੀਜ਼ ਦੇ ਲਈ ਜ਼ਿੰਮੇਵਾਰ ਸੀ।
ਠੀਕ ਹੈ ਰੋਹਿਤ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕੀਤੀ। ਤੇ ਤੁਹਾਨੂੰ ਇੱਕ ਵਾਰੀ ਮੁੜ ਤੋਂ ਦੱਸ ਦਈਏ ਕਿ ਕਿਸਾਨ shubkaran ਦੀ ਮੌਤ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। ਚੰਡੀਗੜ੍ਹ ਦੇ ਵਿੱਚ ਜਾਂਚ ਕਮੇਟੀ ਕਿਸਾਨਾਂ ਦੇ ਬਿਆਨ ਅੱਜ ਦਰਜ ਕਰੇਗੀ। ਸਾਬਕਾ ਜੱਜ ਜੈਸ਼ਵਰੀ ਠਾਕੁਰ ਦੀ ਅਗਵਾਈ ਵਾਲੀ ਕਮੇਟੀ ਜਾਂਚ ਕਰ ਰਹੀ ਹੈ। ਦੱਸ ਦਈਏ ਕਿ ਐਲਓਪੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਪਟੀਸ਼ਨ ਪਾਏ ਜਾਣ ਤੋਂ ਬਾਅਦ ਕਮੇਟੀ ਦਾ ਗਠਨ ਕੀਤਾ ਗਿਆ ਸੀ। ਤਾਂ ਕਮੇਟੀ ਨੇ ਪਹਿਲਾਂ 18 ਮਾਰਚ ਨੂੰ ਝੜਪ ਵਾਲੀ ਥਾਂ ਦਾ ਦੌਰਾ ਵੀ ਕੀਤਾ ਸੀ।